अच्छा प्रोग्राम रखा मदर्स डे ਤੇ ਬੱਚਿਆਂ ਨੇ ਬਹੁਤ اچھی ਤਰ੍ਹਾਂ ਪਰਫਾਰਮ ਕੀਤਾ ਬਹੁਤ ਖੁਸ਼ੀ ਨਾਲ ਬਹੁਤ ਐਨਕੋਰੇਜਮੈਂਟ ਮਿਲੀ ਬੱਚਿਆਂ ਨੂੰ ਸਟੇਜ ਤੇ ਜਾ ਕੇ ਉਹਨਾਂ ਨੇ ਅਲੱਗ-ਅਲੱਗ ਐਕਟੀਵਿਟੀਆਂ ਕੀਤੀਆਂ ਕਥਕ ਸੀਗਾ 뮤జిక్ ਸੀ ਤੇ ਬੱਚਿਆਂ ਨੇ ਬਹੁਤ ਅੱਛੇ ਗਾਣੇ ਗਾਏ ਹੋਰ ਵੀ ਕੋਰੀਓਗ੍ਰਾਫ ਕੀਤੇ ਕਿ ਡਾਂਸ फंक्शन रखा गया है स्मृति इंस्टीट्यूट में बच्चों के लिए ये बहुत अच्छा प्लेटफॉर्म है तो एक्स्ट्रा करिकुलर एक्टिविटीज़ के लिए जैसे पढ़ाई से पढ़ाई के अलावा बहुत अच्छा ये करवा रहे हैं तो आज का प्रोग्राम बहुत ज़्यादा अच्छा था मैंने मदरसे का मदरसे की सेलिब्रेशन किया शमित एकेडमी में उधर मैंने कथक परफॉर्म किया था बहुत ही अच्छा लगा बहुत सारे बच्चों ने बहुत अलग-अलग एक्टिविटीज -अलग करी है बहुत अच्छा फील होता ਅਸੀਂ ਮਦਰਜ਼ ਬੱਚਿਆਂ ਨੂੰ ਬੈਕ ਤੋਂ ਤਾਂ ਸਪੋਰਟ ਕਰਦੇ ਰਹਿੰਦੇ ਆ ਪਰ ਜਦੋਂ ਆ ਕੇ ਸਾਨੂੰ ਅਸੀਂ ਦੇਖਦੇ ਆ ਸਾਡੇ ਬੱਚਿਆਂ ਨੂੰ ਪਰਫਾਰਮ ਕਰਦੇ ਹੋਏ ਤੇ ਸਾਨੂੰ ਵੀ ਸਟੇਜ ਤੇ ਬੁਲਾਇਆ ਜਾਂਦਾ ਅਸੀਂ ਆਪਣੇ ਬੱਚਿਆਂ ਨੂੰ ਇੰਨਾ ਅੱਛਾ ਕਰਦੇ ਹੋਏ ਦੇਖਦੇ ਆ ਸਾਨੂੰ ਬਹੁਤ ਖੁਸ਼ੀ ਦਾ ਅਨੁਭਵ ਹੁੰਦਾ ਹੈ ਹੈਲੋ ਨਮਸਤੇ ਸਤਿ ਸ਼੍ਰੀ ਅਕਾਲ ਆਪ ਦੋਸਤੋ ਮੈਂ ਤੁਹਾਡਾ ਦੋਸਤ ਹਰਦੀਪ ਦੂਆ ਤੁਸੀਂ ਦੇਖ ਰਹੇ ਹੋ ਲੁਧਿਆਣਾ ਲਾਈਵ ਸੋ ਦੋਸਤੋ ਅਗਰ ਗੱਲ ਕਰੀਏ ਅਸ਼ਮੀਤ ਸਿੰਘ 뮤직 ਇੰਸਟੀਚਿਊਟ ਦੇ ਅੱਜ ਬਹੁਤ ਹੀ ਧੂਮਤਾ ਮਤੇ ਬਹੁਤ ਹੀ ਪਿਆਰ ਦਾ ਚੜ ਕਹਿ ਲੋ ਕਿ ਆ ਜਿਹੜਾ ਫੈਸਟੀਵਲ ਆ ਸੈਲੀਬ੍ਰੇਟ ਕੀਤਾ ਗਿਆ ਮਦਰਸ ਡੇ ਨੂੰ ਲੈ ਕੇ ਸੋ ਜਿਵੇਂ ਬਹੁਤ ਸਾਰੇ ਬੱਚਿਆਂ ਨੇ ਜਿਹੜੀ ਪਰਫਾਰਮੈਂਸ ਕੀਤੀ ਹੈ ਉਹਦੇ ਵਿੱਚ ਇੱਕ ਬਹੁਤ ਹੀ ਵਧੀਆ ਕਿਡ ਸਾਡੇ ਨਾਲ ਖੜਾ ਹੈ ਬੱਚਾ ਖੜਾ ਤਾਂ ਉਹ ਜਾਣਦੇ ਆ ਕਿੱਦਾਂ ਦੀ ਪਰਫਾਰਮੈਂਸ ਆਈ ਦੀ ਰਹੀ ਹੈ ਸਤਿ ਸ਼੍ਰੀ ਅਕਾਲ ਜੀ तो आज हमने हम आज हमने मदर्स डे का मदर्स डे की सेलिब्रेशन की अशमीत अकेडमी में उधर मैंने कथक परफॉर्म किया था कैसा लगा परफॉर्म बहुत ही अच्छा लगा बहुत सारे बच्चों ने बहुत अलग अलग एक्टिविटीज करी है इंस्टीट्यूट इसमीत सिंह बहुत धनबाद करते हैं ਕਿਉਂਕਿ ਉਹਨਾਂ ਨੇ ਇੰਨਾ ਅੱਛਾ ਪ੍ਰੋਗਰਾਮ ਰੱਖਿਆ ਮਦਰਸਡੇ ਤੇ ਬੱਚਿਆਂ ਨੇ ਬਹੁਤ ਅੱਛੀ ਤਰ੍ਹਾਂ ਪਰਫਾਰਮ ਕੀਤਾ ਬਹੁਤ ਖੁਸ਼ੀ ਨਾਲ ਬਹੁਤ ਐਨਕੋਰੇਜਮੈਂਟ ਮਿਲੀ ਬੱਚਿਆਂ ਨੂੰ ਸਟੇਜ ਤੇ ਜਾ ਕੇ ਉਹਨਾਂ ਨੇ ਅਲੱਗ-ਅਲੱਗ ਐਕਟੀਵਿਟੀਜ਼ ਕੀਤੀਆਂ ਕਥਕ ਸੀਗਾ 뮤జిక్ ਸੀ ਤੇ ਬੱਚਿਆਂ ਨੇ ਬਹੁਤ ਅੱਛੇ ਗਾਣੇ ਗਾਏ ਹੋਰ ਵੀ ਕੋਰੀਓਗ੍ਰਾਫ ਕੀਤੇ ਕਿ ਡਾਂਸ ਤੇ ਮਦਰਸਡੇ ਦੇ ਉੱਪਰ ਇਹ ਬਹੁਤ ਹੀ ਖਾਸ ਪੇਸ਼ਕਸ਼ ਇਹਨਾਂ ਨੇ ਕੀਤੀ ਹੈ ਤੇ ਸਾਨੂੰ ਬਹੁਤ ਖੁਸ਼ੀ ਹੋਈ ਆ ਕਿ ਆਪਣੇ ਬੱਚਿਆਂ ਨੂੰ ਸਟੇਜ ਤੇ ਦੇਖ ਕੇ ਬਹੁਤ ਅੱਛਾ ਫੀਲ ਹੁੰਦਾ ਅਸੀਂ ਮਦਰਜ਼ ਬੱਚਿਆਂ ਨੂੰ ਬੈਕ ਤੋਂ ਤੱਕ ਸਪੋਰਟ ਕਰਦੇ ਰਹਿੰਦੇ ਆ ਪਰ ਜਦੋਂ ਆ ਕੇ ਸਾਨੂੰ ਅਸੀਂ ਦੇਖਦੇ ਆ ਸਾਡੇ ਬੱਚਿਆਂ ਨੂੰ ਪਰਫਾਰਮ ਕਰਦੇ ਹੋਏ ਤੇ ਸਾਨੂੰ ਵੀ ਸਟੇਜ ਤੇ ਬੁਲਾਇਆ ਜਾਂਦਾ ਅਸੀਂ ਆਪਣੇ ਬੱਚਿਆਂ ਨੂੰ ਇੰਨਾ ਅੱਛਾ ਕਰਦੇ ਹੋਏ ਦੇਖਦੇ ਆ ਸਾਨੂੰ ਬਹੁਤ ਖੁਸ਼ੀ ਦਾ ਅਨੁਭਵ ਹੁੰਦਾ ਇਹ ਬਹੁਤ ਅੱਛਾ ਪ੍ਰੋਗਰਾਮ ਥਾ ਔਰ ਐਸੀ ਓਪਰਚ्युनिटीज ਔਰ ਬੱਚੇ ਕੋ ਮਿਲਤੀ ਰਹਿਣੀ ਚਾਹੀਏ ਆਪਣੇ ਸਕਿਲਸ ਸ਼ੋਕੇਸ ਕਰਨੇ ਕੇ ਲਿਏ मेरी ग्रैंड और डॉटर यहाँ पाई हुई है वो उसने बहुत अच्छा डांस किया जो मैं देखकर बहुत ज़्यादा खुशी हुई है आगे इस तरह के प्रोग्राम होते रहे तो हमें बहुत खुशी होती रहेगी धन्यवाद बहुत अच्छा रहा सभी बहुत हम खुश है कि हमें अपनी मदर्स के साथ एक बार उन्होंने हमें परफॉर्म करने दिया हम हम हमने बहुत अच्छा करा और हम बहुत खुश भी है जैसे और मेरी वो कथक में मेरी और भी और भी फ्रेंड्स हैं उन्होंने भी मेरे साथ परफॉर्म करा आज मदर्स डे के लिए ये स्पेशल फंक्शन रखा गया है इश्मीत इंस्टीट्यूट में बच्चों के लिए ये बहुत अच्छा प्लेटफॉर्म है तो एक्स्ट्रा करिकुलम एक्टिविटीज़ के लिए जैसे पढ़ाई से पढ़ाई के अलावा बहुत अच्छा ये करवा रहे हैं तो आज का प्रोग्राम बहुत ज़्यादा अच्छा था अलग अलग तरह के बच्चों ने सिंगिंग्स थी डांस थे बहुत अच्छा परफॉर्मेंस किया और बस मैं यही कहना चाहती हूँ जो इनके कथक टीचर हैं वो बहुत अच्छा प्रोफेशनल वे से इनको करवा करवा रहे हैं मदर्स को क्या मैसेज देना यही कहना चाहूँगी कि आ, पहले मदर्स जैसे बहुत बिजी शेड्यूल रहता है मदर्स का रोज स्कूल से पिकअप करो ड्रॉप करो तो आज थोड़ा सा टाइम स्पेंड करने के लिए मिल रहा है हमें तो ये सिर्फ इश्मीत अकेडमी की वजह से हमारे पॉसिबल हो, हो पाया है तो आई एम वेरी हैप्पी एंड वेरी सेटिस्फाइड विद इश्मीत अकेडमी सिंह म्यूजिक इंस्टीट्यूट ਅੱਜ ਮਦਰਸ ਡੇ ਮਾਂ ਦਿਵਸ ਮਨਾਇਆ ਜਾ ਰਿਹਾ ਹੈ ਇਹ ਪਿਤਾ ਦਿਵਸ ਪਰਿਵਾਰ ਦਿਵਸ ਮਾਂ ਦਿਵਸ ਅਸੀਂ ਇਸ਼ਮੀਤ ਸਿੰਘ 뮤זיਕ ਇੰਸਟੀਚਿਊਟ ਚ ਜਿੱਥੇ ਆਪਣਾ ਰੋਜ਼ਾਨਾ ਜਿਹੜਾ ਗਾਇਨ ਵਾਦਨ ਨਿਰਤ ਦਾ ਕੀਤਾ ਜਾਂਦਾ ਹੈ ਤੇ ਉਹ ਜਿਹੜੀ ਕਲਾਕਾਰੀ ਦੇ ਕਣ ਬੱਚਿਆਂ ਚ ਆ ਰਹੇ ਨੇ ਉਸ ਦੇ ਨਾਲ ਇੱਕ ਨੈਤਿਕਤਾ ਦਾ ਮਾਹੌਲ ਉਹਨਾਂ ਦੇ ਸੋਚ ਵਿੱਚ ਸਿਰਜਣਾ ਇਹ ਵੀ ਇਸਮੀਤ ਸਿੰਘ میوزਿਕ ਉਸਟੂਡੀਓ ਨੇ ਆਪਣੇ ਤੇ ਲਿਆ ਹੈ ਔਰ ਇਸ ਦੇ ਨਾਲ ਹਰ ਆਏ ਸਾਲ ਇਹੋ ਜੇ ਦਿਵਸ ਦਾ ਮਨਾਉਣਾ ਉਹਨਾਂ ਵਿੱਚ ਉਹ ਸੈਂਸਿਟੀਵਿਟੀ ਪਰਿਵਾਰਕ ਜਿਹੜਾ ਬੌਂਡਿੰਗ ਹੈ ਔਰ ਇਸ ਨਾਲ ਜਦੋਂ ਉਹ ਆਪਣੀ ਮਾਂ ਦੇ ਖਿਆਲ ਆਪਣੀ ਭੈਣ ਦਾ ਖਿਆਲ ਆਪਣੇ ਪਿਤਾ ਦੀ ਪਗ ਦਾ ਖਿਆਲ ਕਰਦੇ ਨੇ ਤਾਂ ਉਸ ਵੇਲੇ ਉਹ ਵਾਲੇ ਲਿਰਿਕਸ ਚੁੜਨ ਲੱਗਿਆਂ ਉਹ ਵਾਲਾ ਗਾਇਨ ਕਰਨ ਲੱਗਿਆਂ ਉਹ ਨ੍ਰਿਤ ਕਰਨ ਲੱਗਿਆਂ ਉਹ ਦੇਖਦੇ ਨੇ ਕਿ ਅੱਗੇ ਵੀ ਮੇਰੇ ਜਿਸ ਜਿਸ ਨਾਲ ਮੈਂ ਜੁੜਿਆ ਹੋਇਆ ਅੱਗੇ ਵੀ ਉਹੀ ਉਹੋ ਸਰਾਂ ਦੇ ਲੋਕ ਨੇ ਤੇ ਉਹਨਾਂ ਦੀ ਨੈਤਿਕਤਾ ਦਾ ਪੱਧਰ ਸੁਖਾਵਾ ਹੋ ਜਾਂਦਾ ਜਿਸ ਦੇ ਨਾਲ ਜਿਹੜਾ ਲੱਚਰ ਪੁਣੇ ਦਾ ਤੱਬਾ ਹੈ ਸੰਗੀਤ ਦੇ ਖੇਤਰ ਦੇ ਉਹਨੂੰ ਅਸੀਂ ਥੋੜਾ ਘਟਾਉਣ ਦਾ ਤੇ ਮਿਟਾਉਣ ਦਾ ਇਹ ਸਾਡਾ ਛੋਟਾ ਜਿਹਾ ਯਤਨ ਹੁੰਦਾ ਔਰ ਇਹ ਇਹ ਅਜ ਬੱਚਿਆਂ ਵਾਸਤੇ ਮਾਂ ਦੀ ਇੱਕ ਵੈਲਿਊ ਉਹਨਾਂ ਨੂੰ ਉਹਨਾਂ ਦੇ ਅੰਦਰ ਮਨ ਤੇ ਸੋਚ ਵਿੱਚ ਕੜੀ ਜਾ ਰਹੀ ਹੈ ਸੋ ਦੋਸਤੋ ਚਾਹਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ ਲੋਧਿਆ ਹੈ ਦੇ ਪੇਜ ਨੂੰ ਲਾਈਕ ਕਰੋ ਸਬਸਕ੍ਰਾਈਬ ਕਰੋ ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਵੀ ਕਰੋ ਸੋ ਕੈਮਰਾ ਪੈਸੰ ਸਿੰਘ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ ਧੰਨਵਾਦ ਜੋੜੇ ਰਹੋ ਲੋਧਿਆ ਹੈ ਲਾਈਕ ਦਿਨਾ